ਇਹ ਹੋ ਗਿਆ 2.25 ਸਾਲ ਦੇ। ਉਧਰ ਦੇਖ ਬੇਟਾ, ਉਧਰ ਦੇਖ। ਪਾਪਾ ਕੋਈ ਨਹੀਂ, ਠੀਕ ਹੋ ਜੂਗਾ। ਅੱਜ ਆਪਾਂ ਫੋਟੋ ਕਰਾਉਣੀ ਬਸ। ਉਧਰ ਫੇਸ ਕਰ ਲਓ, ਉਧਰ।
ਜਸ਼ਨ ਆਈ, ਜਸ਼ਨ, ਜਸ਼ਨ ਆਈ। ਬੁਲਾ ਸਾਰੀ ਟੀਮ।
ਬੁਲਾ ਲਓ। ਆਇਓ ਡਾਕਟਰ ਸਾਹਿਬ। ਨਾਰਾਜ਼ ਨਹੀਂ ਹੋ ਫਿਰ ਇੱਕ ਵਾਰ।
ਦਾ ਹੋ ਗਿਆ ਸਨਮਾਨ।
ਹਾਂਜੀ, ਸਨਮਾਨ ਕਰਨਾ ਹੈ।
ਜਸ਼ਨ ਆ।
ਪ੍ਰਧਾਨ ਜੀ ਆਇਓ ਇੱਕ ਮਿੰਟ।
ਆ ਬੇਟੇ ਨਾਲ ਖੜਾਓ, ਇੱਧਰ ਆ, ਤੂੰ ਇੱਥੇ ਆ ਜਾ। ਉਹਨਾਂ ਜਿੱਤਣਾ ਨਾ ਨਾ।
ਹਾਂਜੀ, ਸ਼ੁਭ ਨਾਮ ਆਪਣਾ ਜੀ?
ਆਕਾਸ਼ਦੀਪ ਸਿੰਘ ਜੀ।
ਜੋ ਅੱਜ ਭਗਤ ਸਿੰਘ ਦੇ ਜਨਮ ਦਿਨ ਤੇ ਤੁਸੀਂ ਖੂਨਦਾਨ ਕੀਤਾ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੇ ਪਬਲਿਕ ਨੂੰ ਕੀ ਸੰਦੇਸ਼ ਦਿਓਗੇ?
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਜੀ, ਖੂਨਦਾਨ ਮਹਾਦਾਨ ਹੈ ਤੇ ਬਹੁਤ ਸੰਤੁਸ਼ਟੀ ਮਿਲਦੀ ਹੈ ਜਦੋਂ ਆਪਾਂ ਨੂੰ ਪਤਾ ਵੀ ਇਹ ਕਿਸੇ ਦੇ ਲੋੜਵੰਦ ਦੇ ਕੰਮ ਆਊਗਾ, ਤੇ ਬਸ ਇਸੇ ਚੀਜ਼ ਨੂੰ ਵੀ ਮੁੱਖ ਰੱਖ ਕੇ ਖੂਨਦਾਨ ਕੀਤਾ ਗਿਆ।
ਕਿੰਨੀ ਵਾਰ ਖੂਨ ਦੇ ਚੁੱਕੇ ਜੀ?
ਮੈਂ ਤਕਰੀਬਨ 10-11 ਵਾਰ ਖੂਨ ਦੇ ਚੁੱਕਿਆ।
ਪੀਬੀਜੀ ਵੈਲਫੇਅਰ ਕਲੱਬ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸਾਡੇ ਪ੍ਰਧਾਨ ਰਜੀਵ ਮਲਕ ਜੀ ਦੀ ਅਗਵਾਈ ਦੇ ਵਿੱਚ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਲਗਾਤਾਰ ਜਾਰੀ ਨੇ। ਕਰੋਨਾ ਵਾਇਰਸ ਦੀ ਕਰੋਪੀ ਦੇ ਸੰਕਟ ਦੌਰਾਨ ਜਦੋਂ ਕੋਈ ਘਰਾਂ ਚੋਂ ਨਹੀਂ ਸੀ ਨਿਕਲਦਾ, ਉਸ ਵੇਲੇ ਵੀ ਭਾਵੇਂ ਕਿਸੇ ਵੱਖ-ਵੱਖ ਬਿਮਾਰੀਆਂ ਤੋਂ ਪੀੜਤ ਮਰੀਜ਼ ਨੂੰ ਲੋੜ ਹੁੰਦੀ ਸੀ ਤੇ ਭਾਵੇਂ ਅਣਸੁਖਾਵੀਆਂ ਘਟਨਾਵਾਂ 'ਚ ਹੁੰਦੇ ਜ਼ਖਮੀਆਂ ਨੂੰ ਖੂਨ ਦੀ ਲੋੜ ਹੁੰਦੀ ਸੀ, ਪੀਬੀਜੀ ਵੈਲਫੇਅਰ ਕਲੱਬ ਉਸ ਵੇਲੇ ਵੀ ਹਰ ਤਰ੍ਹਾਂ ਦੇ ਗਰੁੱਪ ਦਾ ਖੂਨ ਮੁਹੱਈਆ ਕਰਾਉਂਦੀ ਰਹੀ ਹੈ, ਇਕੱਲੇ ਜ਼ਿਲ੍ਹਾ ਫਰੀਦਕੋਟ 'ਚ ਨਹੀਂ, ਪੰਜਾਬ ਭਰ ਦੀਆਂ ਬਲੱਡ ਬੈਂਕਾਂ ਨੂੰ। ਅੱਜ ਦੇਵ ਬ੍ਰਦਰਜ਼ ਵਿਖੇ, ਫਰੀਦਕੋਟ ਰੋਡ ਕੋਟਕਪੂਰਾ, ਉੱਥੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਉਹਦੀ ਖੁਸ਼ੀ 'ਚ ਖੂਨਦਾਨ ਕੈਂਪ ਰੱਖਿਆ ਹੈ। ਦੇਵ ਬ੍ਰਦਰ ਵਾਲੇ ਜਿਹੜੇ ਇਹ ਵੀਰ ਨੇ, ਭਾਵੇਂ ਮਨਦੀਪ ਸਿੰਘ ਗੋਰਾ, ਭਾਵੇਂ ਅਮਨਦੀਪ ਸਿੰਘ ਸੰਧੂ, ਭਾਵੇਂ ਆਕਾਸ਼ਦੀਪ ਸਿੰਘ ਖਾਲਸਾ, ਭਾਵੇਂ ਅਰਸ਼ਦੀਪ ਸਿੰਘ ਸਿੱਧੂ, ਅਮਨਦੀਪ ਸਿੰਘ ਸਿੱਧੂ, ਇਹ ਸਾਰੀ ਜਿਹੜੀ ਟੀਮ ਹੈ, ਇਹਨਾਂ ਦਾ ਵੀ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਲਗਾਤਾਰ ਯੋਗਦਾਨ ਹੈ। ਸੋ ਇਹਨਾਂ ਦਾ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ ਨੰਬਰਦਾਰ ਸੁਖਵਿੰਦਰ ਸਿੰਘ ਪੱਪੂ ਜੀ, ਉਹਨਾਂ ਦੇ ਬੇਟੇ ਦੀ ਇਹਨਾਂ ਨਾਲ ਦੋਸਤੀ ਹੋਣ ਕਰਕੇ ਇਹਨਾਂ ਨਾਲ ਸੰਪਰਕ ਕੀਤਾ। ਅਸੀਂ ਕਿਹਾ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਸਬੰਧ ਵਿੱਚ ਅਸੀਂ ਖੂਨਦਾਨ ਕੈਂਪ ਰੱਖਣਾ ਚਾਹੁੰਦੇ ਹਾਂ, ਕੋਈ ਜਗ੍ਹਾ ਦੱਸੋ। ਕਹਿੰਦੇ ਜਗ੍ਹਾ ਸਾਡੀ। ਸੋ ਇਹਨਾਂ ਨੇ ਪ੍ਰਵਾਨ ਕੀਤਾ। ਅਸੀਂ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਇਹਨਾਂ ਦੇ ਵੀ ਧੰਨਵਾਦੀ ਹਾਂ।
ਇੱਥੇ ਕਿਵੇਂ ਦੁੱਖ ਕਿਵੇਂ ਹੋਇਆ?
ਇੱਕ ਇੱਧਰ ਵੀ, ਇੱਧਰ ਵੀ ਆ ਵੀ ਗਏ, ਆ ਵੀ ਗਏ।
ਤੇਰੇ ਕਰੀਏ ਕਿ ਨਹੀਂ ਕਰ ਨਹੀਂ ਕਰ।
ਹਾਂਜੀ ਬਾਪੂ।
ਵਰਿੰਦਰ ਕਟਾਰੀਏ ਨੂੰ ਬੁਲਾ ਲੈਂਦਾ, ਸਾਰੇ ਆ ਜਾਂਦੇ।
ਹਾਂਜੀ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਜਿੰਨੇ ਵੀ ਡਾਕਟਰ ਭਰਾ ਇੱਥੇ ਆਏ, ਮੈਂ ਸਾਰਿਆਂ ਦਾ welcome ਕਰਦਾ ਜੀ। ਖਾਸ ਕਰਕੇ ਦੇਵ ਬ੍ਰਦਰ ਨੇ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਇਸ ਕੈਂਪ ਨੂੰ ਸਫਲ ਬਣਾਉਣ ਵਾਸਤੇ। ਮੈਂ ਸਾਰੇ ਇਹਨਾਂ ਦੇ ਜਿੰਨੇ ਵੀ ਮੁਲਾਜ਼ਮ ਆ, ਆਪ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੀਬੀਜੀ ਵੈਲਫੇਅਰ ਕਲੱਬ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ ਔਰ 1 ਅਕਤੂਬਰ ਨੂੰ ਸਨਮਾਨਿਤ ਹੋਣ ਜਾ ਰਹੀ ਹੈ। ਮੈਂ ਇਸ ਦੀ ਵਧਾਈ ਰਾਜੀਵ ਮਲਕ ਜੀ ਪ੍ਰਧਾਨ ਜੀ ਨੂੰ ਦਿੰਦਾ ਔਰ ਅੱਜ ਦੇਵ ਬ੍ਰਦਰ ਜੋ ਕਿ ਫਰੀਦਕੋਟ ਰੋਡ ਤੇ ਅੱਜ ਵਿਸ਼ਾਲ ਖੂਨਦਾਨ ਕੈਂਪ ਲਗਾ ਰਿਹਾ, ਇਹਨਾਂ ਦਾ ਸਟਾਫ ਵੀ ਬਹੁਤ ਮਿਹਨਤੀ ਹੈ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜੋ ਜਨਮ ਦਿਹਾੜਾ ਹੈ, ਉਹਨਾਂ ਦਾ ਇੱਕ ਸੁਪਨਾ ਸੀ ਕਿ ਮੈਂ ਨੌਜਵਾਨਾਂ ਨੂੰ ਇਕੱਠੇ ਕਰਕੇ ਦੇਸ਼ ਦੇ ਅੱਗੇ ਲੈ ਕੇ ਜਾਵਾਂ, ਉਹ ਅਗਵਾਈ ਕਰਨ ਨੌਜਵਾਨ। ਸੋ ਅੱਜ ਖੂਨਦਾਨ ਦੀ ਲੋੜ ਹੈ, ਥੈਲੇਸੀਮੀਆ ਬੱਚਿਆਂ ਨੂੰ ਖੂਨਦਾਨ ਦੀ ਲੋੜ ਹੈਗੀ ਹੈ। ਸੋ ਦੇਵ ਬ੍ਰਦਰ ਦਾ ਔਰ ਇਹਨਾਂ ਦੇ ਬੱਚਿਆਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਦੇਵ ਬ੍ਰਦਰਜ਼ ਆਪਣੇ ਸ਼ੋਰੂਮ ਵਿਖੇ ਸਾਨੂੰ ਜਗ੍ਹਾ ਮੁਹੱਈਆ ਕਰਵਾਈ, ਰਿਫਰੈਸ਼ਮੈਂਟ ਦਿੱਤੀ ਔਰ ਸਮੁੱਚੀ ਡਾਕਟਰ ਦੀ ਟੀਮ ਦਾ, ਜਿਨ੍ਹਾਂ ਨੇ ਕਿ ਅੱਜ ਆਪਣਾ ਟਾਈਮ ਕੱਢਿਆ, ਕਿਉਂਕਿ ਅੱਜ ਛੁੱਟੀ ਦਾ ਦਿਨ ਹੈ, ਪਰ ਫਿਰ ਵੀ ਸਾਰਾ ਸਟਾਫ ਹਾਜ਼ਰ ਹੈ। ਸੋ ਇੱਕ ਵਾਰੀ ਫਿਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਜੈ ਹਿੰਦ, ਜੈ ਭਾਰਤ।
ਮੈਂ ਸਰਬਜੀਤ ਕੌਰ ਢਿਲਵਾਂ ਤੋਂ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਮੈਂਬਰਸ ਨੂੰ, ਦੇਵ ਬਰੋਜ਼ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ 28 ਸਤੰਬਰ ਸ਼ਹੀਦੇ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਬਲੱਡ ਡੋਨੇਸ਼ਨ ਕੈਂਪ ਰੱਖਿਆ ਗਿਆ ਜੀ ਦੇਵ ਬਰੋਜ਼ ਵਾਲਿਆਂ ਦੇ ਸ਼ੋਰੂਮ ਦੇ ਵਿੱਚ, ਤੇ ਮੈਂ ਦੇਵ ਬਰੋਜ਼ ਦਾ, ਮਤਲਬ ਸ਼ੋਰੂਮ ਵਾਲਿਆਂ ਦਾ thanks ਕਰਦੀ ਹਾਂ ਸਾਰਿਆਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਜਗ੍ਹਾ ਮੁਹੱਈਆ ਕਰਵਾਈ। ਤੇ ਸੌਰੀ ਸਰ।
ਹਾਂਜੀ, ਆਪਣਾ ਸ਼ੁਭ ਨਾਮ ਜੀ?
ਅਮਨਦੀਪ ਜੀ।
ਅਮਨਦੀਪ ਜੀ, ਜੋ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦੇ 119ਵੇਂ ਜਨਮ ਦਿਹਾੜੇ ਤੇ ਖੂਨਦਾਨ ਕੈਂਪ ਲਾਇਆ ਗਿਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਸਾਰਿਆਂ ਤੋਂ ਪਹਿਲਾਂ ਤਾਂ ਪੀਵੀਜੀ ਵੈਲਫੇਅਰ ਦਾ thank you ਕਰਦਾ ਜੀ। ਇਹ ਪੱਪੂ ਨੰਬਰਦਾਰ ਅੰਕਲ ਸਾਡੇ ਕੋਲ ਆਏ ਸੀਗੇ ਜੀ ਤੇ ਇਹਨਾਂ ਨੇ ਸਾਨੂੰ ਕਿਹਾ ਸੀਗਾ ਜੀ ਬਲੱਡ ਡੋਨੇਸ਼ਨ ਕੈਂਪ ਲਗਾਉਣਾ ਆਪਾਂ। ਇਹਦੇ ਵਿੱਚ ਸਾਡੀ ਇਹੀ ਉਪਰਾਲਾ ਰਿਹਾ ਜੀ ਕਿ ਅਸੀਂ ਇਹਨਾਂ ਨੂੰ ਕਿਹਾ ਕਿ ਸਾਡੇ ਕੋਲ ਆਓ ਤੁਸੀਂ, ਸਾਡੇ ਸ਼ੋਰੂਮ ਦੇ ਉੱਤੇ ਕੈਂਪ ਲਗਾਓ ਤੁਸੀਂ। ਖੂਨਦਾਨ ਮਹਾਦਾਨ ਕੈਂਪ ਇੱਕ ਇਹੋ ਜਿਹੀ ਸਭ ਤੋਂ ਮਹਾਨ ਸਵਾਰਥ ਬਾਰੇ ਹੈ ਜੀ ਤੇ ਇਸ ਤੋਂ ਉੱਪਰ ਕੋਈ ਵੀ ਸੇਵਾ ਨਹੀਂ ਹੈ ਤੇ ਅਸੀਂ ਪੀਵੀਜੀ ਵੈਲਫੇਅਰ ਦਾ thank you ਕਰਦੇ ਹਾਂ ਜੋ ਉਹਨਾਂ ਨੇ ਸਾਨੂੰ ਇਹ ਸੇਵਾ ਲੈਣ ਦਾ ਮੌਕਾ ਦਿੱਤਾ।
ਅਮਨ ਜੀ, ਇਹ ਕਿੰਨੀਆਂ ਯੂਨਿਟਾਂ ਹੋ ਚੁੱਕੀਆਂ ਇਸ ਟਾਈਮ ਤੇ?
ਇਸ ਟਾਈਮ ਲਗਭਗ 25 ਯੂਨਿਟਾਂ ਹੋ ਚੁੱਕੀਆਂ ਨੇ।
ਅਰਸ਼ਦੀਪ ਜੀ। ਅਰਸ਼ਦੀਪ ਜੀ, ਜੋ ਅੱਜ ਸ਼ਹੀਦੇ ਭਗਤ ਸਿੰਘ ਆਜ਼ਮ ਦੇ 119ਵੇਂ ਜਨਮ ਦਿਹਾੜੇ ਤੇ ਖੂਨਦਾਨ ਕੈਂਪ ਲਾਇਆ ਗਿਆ, ਉਹਨਾਂ ਬਾਰੇ ਪਬਲਿਕ ਨੂੰ ਕੀ ਸੰਦੇਸ਼ ਦਿਓਗੇ?
ਸਾਨੂੰ ਬਹੁਤ ਮਾਣ ਹੈ ਜੀ, ਅਸੀਂ ਆਰਗੇਨਾਈਜ਼ ਕਰ ਰਹੇ ਹਾਂ। ਬਾਕੀ ਪੱਪੂ ਨੰਬਰਦਾਰ ਅੰਕਲ ਸਾਡੇ ਬਹੁਤ ਹੀ ਕਲੋਜ਼ ਨੇ ਜੀ। ਅਸੀਂ ਬਹੁਤ ਹੀ ਮਤਲਬ ਪ੍ਰਾਊਡ ਫੀਲ ਕਰਦੇ ਹਾਂ ਜੀ ਇਹ ਸਾਰਾ ਕੁਝ ਕਰਕੇ। ਅਸੀਂ ਦੁਨੀਆ ਨੂੰ ਕਹਾਂਗੇ ਵੱਧ ਤੋਂ ਵੱਧ ਖੂਨਦਾਨ ਕੈਂਪ ਕਰੋ ਜੀ, ਇਸ ਲਈ ਜੋ ਕਿ ਨਾਰਮਲ ਪਬਲਿਕ ਦੀ ਹੈਲਪ ਹੋ ਸਕੇ, ਜੋ ਆਪਣੇ ਲੋੜਵੰਦ ਬੰਦੇ।
ਤੁਸੀਂ ਖੂਨ ਕਿੰਨੇ ਵਾਰ ਦੇ ਚੁੱਕੇ ਹੋ ਜੀ?
ਮੈਂ ਅਰਾਊਂਡ ਜੀ 11 ਵਾਰੀ ਖੂਨ ਦੇ ਚੁੱਕਿਆ ਜੀ। ਹਰ ਵਾਰ ਮੈਂ ਪੀਵੀਜੀ ਵੈਲਫੇਅਰ ਕੈਂਪ ਤੇ ਜ਼ਰੂਰ ਪਹੁੰਚਦਾ ਜੀ। ਗੁੱਡ ਨਾਈਟ। ਪਿੱਛੇ ਕਾਕੇ ਵੀਰੇ ਕੋਲ ਜਾਓ।
ਹਾਂਜੀ, ਜੋ ਅੱਜ ਸ਼ਹੀਦੇ ਭਗਤ ਸਿੰਘ ਦਾ 119ਵਾਂ ਜਨਮ ਦਿਹਾੜਾ, ਜੋ ਅੱਜ ਖੂਨਦਾਨ, ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸਾਰਿਆਂ ਤੋਂ ਪਹਿਲਾਂ ਤਾਂ ਜੀ ਦੇਵ ਬਰੋਜ਼ ਕੋਟਕਪੂਰਾ ਵੱਲੋਂ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜਾ ਉਹਨਾਂ ਨੇ ਸਾਡੇ ਕਲੱਬ ਪੀਬੀਜੀ ਵੈਲਫੇਅਰ ਕਲੱਬ ਦਾ ਸਹਿਯੋਗ ਕੀਤਾ, because ਬੜੇ ਲੰਬੇ ਅਰਸੇ ਤੋਂ ਪੀਬੀਜੀ ਵੈਲਫੇਅਰ ਕਲੱਬ ਇਸ ਉਪਰਾਲੇ 'ਚ ਹੈ ਕਿ ਇੱਕ ਜਿਹੜਾ ਖੂਨ ਦਾ ਕਤਰਾ ਕਿਸੇ ਨੂੰ ਆਪਾਂ ਬਚਾਉਣ ਦੇ ਯੋਗਦਾਨ 'ਚ ਪਾਈਏ ਤੇ ਉਹ ਸ਼ਲਾਘਾਯੋਗ ਹੈ। ਤੇ ਉਹ ਬੜੇ ਲੰਬੇ ਸਮੇਂ ਤੋਂ ਅਸੀਂ ਉਹ ਉਪਰਾਲਾ ਕਰ ਰਹੇ ਹਾਂ ਆਪਦੇ ਕਲੱਬ ਵੱਲੋਂ। ਤੇ ਅੱਜ ਸਾਨੂੰ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ ਕਿ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਦੇਵ ਬਰੋਜ਼ ਨੇ ਸਾਡਾ ਸਹਿਯੋਗ ਕਰਦਿਆਂ ਹੋਇਆ ਬੜੀ ਭਾਰੀ ਗਿਣਤੀ 'ਚ ਸੰਗਤ ਦਾ ਖੂਨ ਦਾਨ ਕਰਵਾਇਆ ਹੈ। ਸੋ ਕਿ ਜੇ ਕੋਈ ਵੀ ਬੰਦਾ, ਕੋਈ ਵੀ ਪੀੜਤ ਕਿਸੇ ਵੀ ਸਮੇਂ ਉਹਨੂੰ ਲੋੜ ਪੈਂਦੀ ਹੈ ਤਾਂ ਅਸੀਂ ਉਹਦੇ ਕੰਮ ਆ ਸਕੀਏ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਕਲੱਬ ਮੈਂਬਰਾਂ ਦਾ ਤੇ ਸਾਰੇ ਹੀ ਸਟਾਫ ਦਾ ਦੇਵ ਬਰੋਜ਼ ਦੇ ਤੇ ਸਾਰੇ ਹੀ ਜਿਹੜੇ ਜਿਨ੍ਹਾਂ ਨੇ ਖੂਨਦਾਨ ਕੀਤਾ ਤੇ ਖਾਸ ਤੌਰ ਤੇ ਮੇਰੇ ਵੀਰ ਅਮਨਦੀਪ ਹੁਣੀ, ਆਕਾਸ਼ਦੀਪ ਹੁਣੀ, ਉਹਨਾਂ ਦਾ ਜਿਨ੍ਹਾਂ ਨੇ ਇਸ ਉਪਰਾਲੇ 'ਚ ਆਪਦਾ ਸਹਿਯੋਗ ਪਾਇਆ। ਬਹੁਤ ਬਹੁਤ ਧੰਨਵਾਦ।